ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਅਬੋਹਰ ਖਬਰਨਾਮਾ ਤੇ ਅੱਜ ਇੱਕ ਅਹਿਮ ਜਾਣਕਾਰੀ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਅਸੀਂ ਇਸ ਟਾਈਮ ਪਹੁੰਚੇ ਹਾਂ ਗੁਰੂ ਨਾਨਕ ਮੈਡੀਕਲ ਸਟੋਰ ਤੇ, ਜਿਹੜੀ ਹੈ ਸੀਤੋ ਰੋਡ ਤੇ ਸਥਿਤ ਹੈ, ਬਿਲਕੁਲ ਲੂਣਾ ਨਰਸਿੰਗ ਹੋਮ ਹਸਪੀਟਲ ਦੇ ਬਿਲਕੁਲ ਸਾਹਮਣੇ ਹੈ ਗੁਰੂ ਨਾਨਕ ਮੈਡੀਕਲ ਸਟੋਰ। ਅਸੀਂ ਇੱਥੇ ਪਹੁੰਚੇ ਹਾਂ, ਇੱਕ ਨਵੀਂ ਮਸ਼ੀਨ ਇੱਥੇ ਇਹਦੇ ਸੰਚਾਲਕ ਹੈ ਜਿਹੜੇ ਲੈ ਕੇ ਆਏ ਨੇ, ਜਿਹੜੇ ਕਿ 6 ਮਿੰਟਾਂ ਵਿੱਚ ਕਹਿੰਦੇ ਨੇ ਵੀ ਤੁਹਾਡੇ ਸਰੀਰ ਦੇ ਸਾਰੇ ਟੈਸਟ ਇਹ ਮਸ਼ੀਨ ਕਰਦੀ ਹੈ। ਤੇ ਆਪਾਂ ਅੰਦਰ ਜਾਂਦੇ ਹਾਂ, ਪੂਰੀ ਜਾਣਕਾਰੀ ਲੈਂਦੇ ਹਾਂ, ਕਿਉਂਕਿ ਨਵੀਂ ਮਸ਼ੀਨ ਆਈ ਹੈ, ਬਹੁਤ ਲੋਕ ਇੱਥੇ ਆ ਕੇ ਚੈੱਕ ਕਰਾ ਰਹੇ ਨੇ ਤੇ ਕਿਸ ਤਰ੍ਹਾਂ ਦੀ ਇਹ ਜਾਣਕਾਰੀ ਮਸ਼ੀਨ ਆਪਾਂ ਨੂੰ ਦੱਸਦੀ ਹੈ। ਆਪਾਂ ਪੂਰੀ ਜਾਣਕਾਰੀ ਜਿਹੜੀ ਹੈ ਇੱਥੋਂ ਦੇ ਸੰਚਾਲਕ ਹੈਗੇ ਆ ਪ੍ਰਵਿੰਦਰ ਸਿੰਘ ਜੀ ਰਾਜਾ ਜੀ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਤੁਸੀਂ ਆਹ ਮਸ਼ੀਨ ਵੇਖ ਸਕਦੇ ਹੋ ਵੀ ਇਹ ਨਵੀਂ ਮਸ਼ੀਨ ਆਈ ਹੈ, ਨੈਟ ਨਾਲ ਜਿਹੜੀ ਇਹ ਲੈਪਟਾਪ ਨਾਲ ਇਹ ਉਹ ਜੁੜ ਕੇ ਤੇ ਆਪਣੀ ਜਿਹੜੀ ਹੈ ਸਾਰੀ ਬਿਮਾਰੀਆਂ ਬਾਰੇ ਇਹ ਦੱਸਦੀ ਹੈ। ਤੇ ਆਪਾਂ ਰਾਜਾ ਜੀ ਤੋਂ ਜਾਣਕਾਰੀ ਲੈਂਦੇ ਹਾਂ। ਰਾਜਾ ਜੀ,
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੇਰੇ ਸਾਰੇ
ਲਾਈਵ ਜੀ ਤੁਹਾਡਾ ਸਵਾਗਤ ਹੈ। ਕਿਸ ਤਰ੍ਹਾਂ ਦੀ ਮਸ਼ੀਨ ਆਈ ਹੈ, ਕਿਸ ਤਰ੍ਹਾਂ ਦੇ ਇਹਦੇ ਚੈੱਕਅਪ ਹੁੰਦੇ ਨੇ?
ਸਰਤਾਜ ਜੀ ਦਾ ਵੀ ਧੰਨਵਾਦ ਹੈ, ਅੱਜ ਪਹੁੰਚੇ ਨੇ, ਥੋੜ੍ਹਾ ਜਿਹਾ ਲੇਟ ਪਹੁੰਚੇ, ਪਰ ਅਸੀਂ ਨਾ ਇਹ ਮਸ਼ੀਨ ਜਿਹੜੀ ਹੈਗੀ ਹੈ, ਇਹ ਜਿਵੇਂ ਨਾ ਪੁਰਾਣੇ ਵੈਦ ਹੁੰਦੇ ਸੀਗੇ, ਉਹ ਨਾੜ ਵੇਖ ਕੇ ਸਾਰੀਆਂ ਬਿਮਾਰੀਆਂ ਬਾਰੇ ਅਗਲੇ ਨੂੰ ਥੋੜ੍ਹਾ ਜਿਹਾ ਦੱਸਦੇ ਹੁੰਦੇ ਸੀਗੇ।
ਹਾਂਜੀ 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 ਹੂੰ ਹੂੰ ਹੂੰ
ਜਾਪਾਨ ਵਾਲੇ ਉਸੇ ਤਕਨੀਕ ਨਾਲ ਇਹ ਮਸ਼ੀਨ ਤਿਆਰ ਕੀਤੀ ਗਈ ਹੈ। ਇਹਦੇ ਨਾਲ ਕੀ ਹੁੰਦਾ ਕਿ ਆਪਾਂ ਸਰੀਰ ਦੀ ਪੂਰਾ ਬੋਡੀ ਦਾ ਆਪਾਂ ਉਹ 'ਚ ਆਪਾਂ ਨੂੰ ਲਿਵਰ 'ਚ, ਕਿਡਨੀ 'ਚ, ਛਾਤੀ 'ਚ, ਪੇਟ 'ਚ, ਇਹ 'ਚ 40-45 ਤਰ੍ਹਾਂ ਦੀਆਂ ਰਿਪੋਰਟਾਂ ਆਪਣੇ ਕੋਲੇ ਆ ਜਾਂਦੀਆਂ।
ਹੂੰ ਹੂੰ ਹੂੰ
ਗਾਇਨੀ ਦੀ ਹੋਵੇ ਜਾਂ ਕੋਈ ਮੰਥਲੀ ਸਰਕਲ ਦੀ ਹੋ ਗਈ ਜਾਂ ਬੀਪੀ ਬੂਪੀ ਹਾਰਟ ਦੀ ਰਿਪੋਰਟਾਂ ਹੋ ਗਈਆਂ, ਇਸ ਤਰ੍ਹਾਂ ਦੇ ਟੈਸਟ ਕਰਦੀ ਹੈ ਮਸ਼ੀਨ ਇਹ। ਪਰ ਅਸਲ 'ਚ ਕੀ ਹੁੰਦਾ ਕਿ ਇਹ ਸਿਰਫ ਇੱਕ ਨਾੜੀ ਵੈਦ ਦੇ ਤਰਜ਼ 'ਤੇ ਹੀ ਤਿਆਰ ਕੀਤੀ ਗਈ ਹੈ। ਇਹਦਾ ਫਾਇਦਾ ਕੀ ਹੋਊਗਾ ਮਰੀਜ਼ ਨੂੰ? ਅਸਲ 'ਚ ਕੀ ਹੁੰਦਾ ਕਿ ਆਪਣੇ ਸਰੀਰ 'ਚ ਪਤਾ ਨਹੀਂ ਕੀ ਕੁਝ ਚੱਲੀ ਜਾਂਦਾ ਹੁੰਦਾ ਤੇ ਉਹ ਚੀਜ਼ਾਂ ਨਿੱਕੀਆਂ ਮੋਟੀਆਂ ਚੀਜ਼ਾਂ ਦਾ ਆਪਾਂ ਸ਼ੁਰੂ ਤੋਂ ਕੰਟਰੋਲ ਕਰ ਲਵਾਂਗੇ।
ਹੂੰ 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 ਹੂੰ
ਕਿ ਆਪਾਂ ਕਈ ਵਾਰੀ ਆਪਾਂ ਪੇਟ ਦਰਦ ਹੁੰਦਾ ਪਿਆ ਆਪਾਂ ਨੂੰ, ਹੁਣ ਆਪਾਂ ਨੂੰ ਪਤਾ ਨਹੀਂ ਪੇਟ 'ਚ ਆਪਣੇ ਅਗਰ ਲੀਵਰ 'ਚ ਹੈਗੀ ਹੈ ਗਰਮੀ ਕਿ ਪੇਟ 'ਚ ਹੀ ਨੁਕਸ ਹੈ ਕਿ ਆਪਣੀ ਪੇਨ ਕਿਰਿਆ ਜਾਂ ਗਾਲ ਬਲੈਡਰ 'ਚ ਨੁਕਸ ਹੈਗਾ ਕਿ ਆਪਾਂ ਨੂੰ ਕੋਈ ਧਿਆਨ ਨਹੀਂ ਹੁੰਦਾ ਗਾ।
ਹੂੰ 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 ਹੂੰ
ਤੇ ਹਰ ਕੋਈ ਬੰਦਾ ਇੱਕ ਨਾ ਇੱਕ ਆਪਾਂ ਸਮਝ ਲਓ ਕਿ ਕੋਈ ਕਿਤੇ ਵੀ ਜਾਵਾਂਗੇ, ਉਹ ਇੱਕ ਤੁੱਕੇ ਜਿਹੇ ਨਾਲ ਆਪਾਂ ਨੂੰ ਦਵਾਈ ਮਿਲਦੀ ਹੈ, ਪਰ ਇਹਦੇ ਨਾਲ ਸਾਨੂੰ ਕਲੀਅਰ ਜਿਹਾ ਹੋ ਜਾਂਦੇ ਅਸੀਂ ਕਿ ਥੋੜ੍ਹਾ ਜਿਹਾ।
ਹੂੰ। ਆਪਣੇ ਨਾਲ ਖਾਲਸਾ ਜੀ ਇੱਥੇ ਬੈਠੇ ਨੇ, ਤੁਸੀਂ ਇਹਨਾਂ ਦਾ ਟੈਸਟ ਕਰੋ, ਪਤਾ ਲੱਗੇ ਆਪਾਂ ਨੂੰ ਵੀ ਕਿਸ ਤਰ੍ਹਾਂ ਦਾ ਟੈਸਟ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ।
ਪਹਿਲਾਂ ਡਿਟੇਲ ਤਾਂ ਭਰੋ। ਹਾਈਟ 5'8 ਹੈ।
ਹਾਈਟ ਕਿੰਨਾ? 170 ਸੈਂਟੀਮੀਟਰ ਕਰ ਦਿਓ।
ਅੱਛਾ, ਪਹਿਲਾਂ ਇਹਦੇ ਵਿੱਚ ਸਾਰੀ ਡਿਟੇਲ ਭਰਨੀ ਪੈਂਦੀ ਹੈ ਜੀ,
ਹਾਂਜੀ,
ਇਹ ਡਿਟੇਲ ਭਰੀ ਹੈ ਸਾਰੀ।
ਨਾਮ, ਉਮਰ, ਹਾਈਟ, weight ਤੇ ਮੋਬਾਈਲ ਨੰਬਰ, ਮੇਲ ਆਈਡੀ ਸਭ
ਸੇਵ
ਹਾਂ ਸੇ
ਇਹਦੇ ਵਿੱਚ ਭਰਨਾ ਪੈਂਦਾ ਜੀ।
ਹਾਂ, ਉੱਥੇ ਜਾ ਟੈਸਟਿੰਗ ਦੁਬਾਰਾ ਜਾਓ, ਟੈਸਟਿੰਗ ਤੇ ਉੱਪਰ ਟੈਸਟਿੰਗ ਜਾਓ, ਟੈਸਟਿੰਗ ਤੇ।
ਕਿੱਥੇ? ਟੈਸਟ।
ਇਹਨੂੰ ਖੱਬੇ ਹੱਥ 'ਚ।
ਖੱਬੇ ਹੱਥ ਘੜੀ ਕੁੜੀ ਲਾਉਣੀ ਤਾਂ ਨਹੀਂ ਕੋਈ?
ਹਾਂ, ਨਹੀਂ ਘੜੀ ਲੋੜ, ਮੋਬਾਈਲ ਕੱਢ ਦਿਓ।
ਓਕੇ, ਮੋਬਾਈਲ ਰੱਖਤੇ।
ਹਾਂ, ਮੋਬਾਈਲ ਕੱਢ ਦਿਓ, ਖੱਬੇ ਹੱਥ ਨਾਲ ਫੜ ਲਓ।
ਐਵੇਂ ਫੜਨਾ।
ਹਾਂ ਜੀ, ਫੜ ਲਓ ਬਸ। ਇਹ ਸਿਰਫ ਲੋਹੇ ਲੋਹੇ ਤੇ ਟੱਚ ਕਰਕੇ ਇਹ ਸਰੀਰ ਦਾ ਪੂਰਾ ਬੋਡੀ ਦਾ ਆਪਾਂ ਜਿਵੇਂ ਨਾੜ ਚੈੱਕ ਹੁੰਦੀ ਹੈ ਉਸੇ ਹਿਸਾਬ ਨਾਲ ਚੈੱਕ।
ਹੁਣ ਸਟਾਰਟ ਕਰ ਦਈਏ।
ਹਾਂਜੀ, ਸਟਾਰਟ ਕਰ ਦਿਓ।
ਇੱਕ ਦੋ ਸਟਾਰਟ ਕਰਨਾ ਪਊ ਉੱਥੇ ਤੱਕ।
Start test, yes.
ਇਹ ਬੰਦੇ ਦੇ ਖੱਬੇ ਹੱਥ 'ਚ ਫੜਨਾ ਪੈਂਦਾ ਹੈਗਾ ਤੇ ਲੇਡੀ ਵਾਸਤੇ ਸੱਜਾ ਹੱਥ। ਮਸ਼ੀਨ ਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਗਾਈਡ ਕਰਦੇ ਕਿ ਤੁਸੀਂ ਇਸ ਤਰ੍ਹਾਂ ਹੁੰਦਾ।
ਹੂੰ ਹੂੰ ਕਿੰਨੇ ਮਿੰਟਾਂ 'ਚ ਆਪਣਾ ਜਿਹੜਾ ਸਰੀਰ ਦਾ ਸਾਰਾ ਰਿਕਾਰਡ ਦੱਸ ਦਿੰਦੀ ਹੈ ਜੀ?
ਇਹ ਮੇਰੇ ਖਿਆਲ 6 ਕੁ ਮਿੰਟਾਂ ਦਾ ਪ੍ਰੋਸੈਸ ਹੈ ਇਹਨਾਂ ਦਾ।
ਅੱਛਾ ਅੱਛਾ।
6 ਮਿੰਟਾਂ 'ਚ ਆਪਣੀ ਸਾਰੀ ਰਿਪੋਰਟ ਆਪਣੇ ਸਾਹਮਣੇ ਆ ਜਾਂਦੀ ਹੈ। ਪਰ ਬਸ ਇੰਝ ਹੁੰਦਾ ਕਿ ਇਸ ਤਰ੍ਹਾਂ ਕਿ ਆਪਾਂ ਨੂੰ ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੇ ਸਰੀਰ 'ਚ ਇੱਥੇ ਆ ਥੋੜ੍ਹੀ ਕਮੀ ਹੈਗੀ ਹੈ, ਆਪਾਂ ਉਸ ਨੂੰ ਖਾਣ ਪੀਣ ਬਦਲ ਕੇ ਵੀ ਸਹੀ ਕਰ ਸਕਦੇ ਹਾਂ, ਜਾਂ ਨਾਲ ਅਸੀਂ ਮਰੀਜ਼ ਨੂੰ ਸਲਾਹ ਵੀ ਦਿੰਦੇ ਹਾਂ ਕਿ ਹੁਣ ਮੰਨ ਲਓ ਕਿ ਉਹਦੀ ਮਤਲਬ ਕਿਡਨੀ 'ਚ ਇੱਕ ਫੰਕਸ਼ਨ ਵੀ ਥੋੜ੍ਹਾ ਜਿਹਾ ਕਿ ਕਿਡਨੀ 'ਚ ਆਪਾਂ ਨੂੰ ਟੌਕਸਿਨ ਦਿਖਾਈ ਜਾਂਦੀ ਜਾਂ ਆਪਾਂ ਨੂੰ ਗੰਦਗੀ ਦਿਖਾਈ ਜਾਂਦਾ ਕਿਡਨੀ 'ਚ, ਤੇ ਆਪਾਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਕ ਜੌਂ ਦਾ ਪਾਣੀ ਅੱਧਾ ਗਲਾਸ, ਦੋ ਗਲਾਸ, ਇੱਕ ਚਮਚਾ ਜੌਂ ਲੈ ਕੇ 2 ਗਲਾਸ ਪਾਣੀ ਦੇ ਤੇ ਚੰਗੀ ਤਰ੍ਹਾਂ ਉਬਾਲ ਕੇ ਜਦੋਂ ਇੱਕ ਗਲਾਸ ਪਾਣੀ ਰਹਿ ਜੇ, ਉਹ ਪਾਣੀ ਪੀਣ ਨਾਲ ਹੀ ਉਹਨਾਂ ਦੀ ਜਿਹੜੀ ਹੈਗੀ ਰਿਪੋਰਟ ਸਹੀ ਹੋ ਜਾਂਦੀ, ਹਫ਼ਤਾ ਕੇ ਲਗਾਤਾਰ ਲੈ ਲੈਣਗੇ ਤਾਂ।
ਹੂੰ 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 ਹੂੰ
ਇਸ ਤਰ੍ਹਾਂ ਉਹਨਾਂ ਨੂੰ ਨਾਲ ਖਾਣ ਪੀਣ ਦੀ ਡਾਈਟ ਬਾਰੇ ਵੀ ਦੱਸ ਦਈਦਾ। ਤੇ ਨਾਲ ਇਹਦਾ ਜੇ ਇਹ ਵੈਸੇ ਨਾ ਪਹਿਲਾਂ ਤਾਂ ਅਸੀਂ ਕੋਈ ਫੀਸ ਨਹੀਂ ਰੱਖੀ ਹੋਈ ਸੀ, ਬਿਲਕੁਲ ਫ੍ਰੀ ਸੀਗਾ, ਪਰ ਹੁਣ ਅਸੀਂ ਸੋਚ ਰਹੇ ਹਾਂ ਕਿ 50 ਰੁਪਏ ਇੱਕ ਰਜਿਸਟ੍ਰੇਸ਼ਨ ਫੀਸ ਰੱਖੀ ਜਾਊਗੀ, ਕਿ ਜਿਹੜੇ ਬੰਦੇ ਨੇ ਮੈਡੀਸਨ ਲੈਣੀ ਹੈ ਉਹਨਾਂ ਨੂੰ ਲੈਸ ਕਰ ਦਿੱਤੀ ਜਾਊਗੀ ਮੈਡੀਸਨ ਦੇ 50 ਰੁਪਏ।
ਅੱਛਾ ਜੀ। ਅੱਛਾ ਜੀ।
ਤੇ ਜਿਹਨਾਂ ਕਈ ਵਾਰ ਕਈ ਆਉਂਦੇ ਨੇ ਕਿ ਇਸ ਤਰ੍ਹਾਂ ਹੀ ਕੋਈ।
ਫਿਰ ਤਾਂ ਫੀਸ ਤਾਂ ਬਹੁਤ ਘੱਟ ਹੈ ਜੀ 50 ਰੁਪਏ ਦਾ।
ਹਾਂਜੀ ਹਾਂਜੀ, ਵੈਸੇ ਨਾ ਇਸ ਤਰ੍ਹਾਂ ਦੀ ਮਸ਼ੀਨ ਪਿੱਛੇ ਜੇ ਹੁਣ ਜਨਮ ਅਸ਼ਟਮੀ ਤੇ ਧੋਰਾ ਮੰਦਿਰ ਹੈ ਸਾਡੇ ਸੀਤੋ ਕੁੰਨੋ 'ਚ, ਉੱਥੇ ਇੱਕ ਮਸ਼ੀਨ ਇਹ ਉੱਥੇ ਲੈ ਕੇ ਆਏ ਸੀਗੇ, ਗੰਗਾ ਨਗਰ ਦੀ ਪਾਰਟੀ ਕੋਈ ਲੈ ਕੇ ਆਈ ਸੀ, ਇਹੋ ਸੇਮ ਮਸ਼ੀਨ ਸੀਗੀ।
ਹੂੰ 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 ਹੂੰ
ਉਹ ਹਰ ਟੈਸਟ ਦੇ ਉਹਨਾਂ ਨੇ ਬੋਰਡ ਲਾ ਰੱਖਿਆ ਸੀਗਾ ਕਿ 1500 ਵਾਲਾ ਟੈਸਟ ਸਿਰਫ 400 ਰੁਪਏ 'ਚ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ 400 ਰੁਪਏ ਲੈ ਰਹੇ ਹੋ ਤੇ ਇਹ ਤਾਂ ਯਾਰ ਅਸੀਂ ਤਾਂ ਫ੍ਰੀ ਕਰਦੇ ਹਾਂ ਟੈਸਟ।
ਅੱਛਾ ਜੀ। ਹੂੰ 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 ਹੂੰ
ਉਹ ਕਹਿੰਦੇ ਵੀ ਅਸੀਂ ਤਾਂ ਵੈਸੇ ਤਾਂ ਗੰਗਾ ਨਗਰ 'ਚ 1500 ਲੈਂਦੇ ਹਾਂ, ਪਰ ਜੇ ਕੋਈ ਕੈਂਪ ਲਵਾਉਂਦਾ ਅਸੀਂ ਉੱਥੇ 800 ਰੁਪਏ ਲੈਂਦੇ, ਅੱਧਾ ਰੇਟ ਕਰਕੇ।
ਹੂੰ ਹੂੰ
ਪਰ ਮੰਦਰ ਸਾਹਿਬ ਦੇ ਪੁਜਾਰੀਆਂ ਨੇ ਸਾਨੂੰ, ਜਿਹੜੇ ਮੱਥੋਂ ਮਨੋਹਰ ਦਾਸ ਜੀ ਹੈਗੇ ਨੇ ਸ਼ਾਸਤਰੀ ਜੀ, ਉਹਨਾਂ ਦੇ ਕਹਿਣ ਤੇ ਅਸੀਂ 400 ਰੇਟ ਰੱਖਿਆ।
ਅੱਛਾ ਜੀ। ਹੂੰ ਹੂੰ
ਕਹਿੰਦਾ ਅਸੀਂ, ਮੈਂ ਕਿਹਾ ਜੀ ਇਹਦੀ ਰਿਪੋਰਟ ਡਾਕਟਰ ਦੂਜੇ ਮੰਨਦੇ ਆ ਕਿ ਨਹੀਂ ਮੰਨਦੇ ਗੇ? ਉਹ ਕਹਿੰਦਾ ਉਹ ਤਾਂ ਡਾਕਟਰ ਨੇ ਮੰਨੀ ਨਹੀਂ ਰਿਪੋਰਟ, ਕਿਉਂਕਿ ਉਹਨਾਂ ਨੇ ਆਪਦੇ ਹਿਸਾਬ ਨਾਲ ਹਰ ਜਗ੍ਹਾ ਤੇ ਟੈਸਟ ਕਰਾਉਣੇ ਉਹਨਾਂ ਨੇ ਆਪਦੇ।
ਹੂੰ ਹੂੰ ਹੂੰ
ਤੇ ਪਰ ਜਦੋਂ ਕਹਿੰਦਾ ਸਾਡੇ ਹਸਪਤਾਲ ਜਿਹੜੇ ਸਾਡੇ ਜਿਹੜੇ ਆਯੁਰਵੈਦਿਕ ਦੇ ਹਸਪਤਾਲ ਹੈਗੇ ਨੇ ਸਾਰੇ, ਉਹਨਾਂ ਦੇ ਸਾਰੀ ਜਗ੍ਹਾ ਤੇ ਰਿਪੋਰਟ ਸਾਡੀ ਵੈਲਿਡ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਦੱਸ ਦਿੰਦੇ ਹੈਗੇ।
ਹੂੰ
ਤੇ ਤਾਂ ਕਰਕੇ ਪਰ ਅਸੀਂ ਇਹ ਜਿਹੜੀ ਸਿਰਫ ਨਾ ਕਿਉਂਕਿ Richcaring ਦਾ ਮਿਸ਼ਨ ਹੈਗਾ ਕਿ ਬਿਮਾਰੀ ਮੁਕਤ ਸਮਾਜ ਬਣਾਉਣਾ ਹੈਗਾ, ਉਹਦੇ ਵਾਸਤੇ ਅਸੀਂ ਇਹਦੀ ਕੋਈ ਸੇਵਾ ਨਹੀਂ ਰੱਖੀ ਹੋਈ। ਪਰ ਹੁਣ 50 ਰੁਪਏ ਉਹ ਲਵਾਂਗੇ ਜ਼ਰੂਰ ਰਜਿਸਟ੍ਰੇਸ਼ਨ ਫੀਸ, ਜਿਹੜੀ ਉਹਦੀ ਦਵਾਈ ਜੋ ਲਊਗਾ ਸਾਡੇ ਤੋਂ ਮਰੀਜ਼, ਤੇ ਉਹਦਾ ਲੈਸ ਹੋ ਜਾਊਗਾ। ਤੇ ਬਾਕੀ ਆਮ ਆਮ ਜਿਹੜੇ ਹੁੰਦੇ ਨੇ ਕਿ ਵੇਖਾ ਵਿਖਾਈ ਵਾਲੇ ਜਾਂ ਸਵਾਦ ਲੈਣ ਵਾਲੇ, ਉਹ ਬੰਦਿਆਂ ਨੂੰ ਥੋੜ੍ਹਾ ਜਿਹਾ ਹੋ ਜਾਊਗਾ, ਜਾਂ ਜ਼ਰੂਰਤਮੰਦ ਹੀ ਇੱਥੇ ਇਸ ਮਸ਼ੀਨ ਤੱਕ ਪਹੁੰਚੇਗਾ।
ਹੂੰ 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 ਹੂੰ
ਇਹ ਹਰ ਸ਼ੁੱਕਰਵਾਰ ਨੂੰ ਸੀਤੋ ਲੂਣਾ ਨਰਸਿੰਗ ਹੋਮ ਦੇ ਸਾਹਮਣੇ ਇਹ ਮਸ਼ੀਨ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਚੱਲਿਆ ਕਰੂਗੀ,
ਹੂੰ ਹੂੰ ਹੂੰ
Seeto road ਤੇ, ਸੀਤੋ
ਸੀਤੋ ਰੋਡ ਤੇ ਲੂਣਾ ਨਰਸਿੰਗ ਹੋਮ, ਹਰ ਸ਼ੁੱਕਰਵਾਰ।
ਸ਼ੁੱਕਰਵਾਰ ਨੂੰ, ਹਰ ਸ਼ੁੱਕਰਵਾਰ ਨੂੰ। ਅੱਛਾ ਅੱਛਾ।
ਕਿਉਂਕਿ ਤੇ ਸੀਤੋ ਕੁੰਨੋ 'ਚ ਅਸੀਂ ਇਹਨੂੰ ਐਤਵਾਰ ਦਾ ਦਿਨ ਰੱਖਿਆ ਹੋਇਆ ਹੈਗਾ, ਜਿਵੇਂ ਆਯੁਰਵੈਦਿਕ ਸੈਂਟਰ ਚੱਲਦੇ ਪਏ ਨੇ।
ਹੂੰ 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 ਹੂੰ
ਮੁਕਤਸਰ 'ਚ ਸੋਮਵਾਰ ਦਾ ਦਿਨ ਹੈਗਾ, ਮਲੋਟ 'ਚ ਬੁੱਧਵਾਰ ਦਾ ਦਿਨ ਰੱਖਿਆ ਹੋਇਆ ਹੈਗਾ।
ਹੂੰ ਹੂੰ
ਇੱਕ ਰਾਜਸਥਾਨ 'ਚ ਚੱਕ ਹੀਰਾ ਸਿੰਘ ਵਾਲਾ ਪਿੰਡ ਹੈਗਾ, ਉੱਥੇ ਸਾਡਾ ਸੈਂਟਰ ਹੈਗਾ ਗਾ।
ਹੂੰ ਹੂੰ
ਬਹੁਤ ਵਧੀਆ ਚੱਲ ਰਿਹਾ, ਉੱਥੇ ਬਹੁਤ ਲੋਕੀ ਉਹਨਾਂ ਦੀ ਬਿਮਾਰੀਆਂ ਤੋਂ ਉਹ ਯਾਨੀ ਕਿ ਨਿੱਤ ਵੀਡੀਓ ਪੈ ਰਹੀ ਹੈ। ਉੱਥੇ ਬੜਾ ਵਧੀਆ ਇਲਾਜ ਮਿਲਦਾ, ਹਰ ਹਫ਼ਤੇ ਇੱਕ ਮਰੀਜ਼ ਨੂੰ ਵਧੀਆ ਇਲਾਜ ਮਿਲਦਾ ਹੈਗਾ ਦਵਾਈਆਂ ਦਾ, ਤੇ ਉਹ ਆਪਦਾ ਦੱਸੀ ਜਾ ਰਿਹਾ ਹੈਗਾ।
ਹੂੰ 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 ਜੀ ਜੀ।
ਤੇ ਉੱਥੇ ਵੀ ਉੱਥੇ ਵੀਰਵਾਰ ਦੇ ਵੀਰਵਾਰ ਅਸੀਂ ਉੱਥੇ ਗੁਰਦੁਆਰਾ ਸਾਹਿਬ ਵਿੱਚ ਉਹ ਕੈਂਪ ਲਾਈਦਾ ਇੱਥੇ ਇਹਦਾ ਮਸ਼ੀਨ ਟੈਸਟਿੰਗ ਦਾ।
ਨਹੀਂ ਡਾਕਟਰ ਸਾਹਿਬ, ਇਹ ਮਤਲਬ ਟੈਸਟ ਕਿਸ ਤਰ੍ਹਾਂ ਦੇ ਹੁੰਦੇ ਆ? ਕੋਈ ਬਲੱਡ ਦੇ ਵਿੱਚ ਪਾਉਣਾ ਪੈਂਦਾ ਹੈ? ਕਿਸ ਤਰ੍ਹਾਂ ਦੇ ਟੈਸਟ ਕਿਸ ਤਰ੍ਹਾਂ ਦੇ ਹੈ, ਇਹ ਦੱਸੋ ਥੋੜ੍ਹਾ ਜਿਹਾ।
ਨਹੀਂ, ਮੈਂ ਦੱਸਿਆ ਨਾ ਕਿ ਸਿਰਫ ਨਾ ਇਹ ਬੋਡੀ ਦਾ ਜਿਵੇਂ ਆਪਾਂ ਨਾੜੀ ਵੇਲ ਚੈੱਕ ਕਰਦੇ ਸੀ ਨਾ ਪਿਛਲੇ ਪੁਰਾਣੇ ਜੀ, ਬਸ ਸਿਰਫ ਨਾੜੀ ਫੜਨ ਵਾਲੀ ਗੱਲ ਹੀ ਹੈ।
ਅੱਛਾ ਜੀ।
ਮਸ਼ੀਨ ਦੁਆਰਾ ਉਹ ਉਸ ਤਕਨੀਕ ਨਾਲ ਬਣਾਈ ਗਈ ਹੈ।
ਅੱਛਾ ਅੱਛਾ। ਹੂੰ ਹੂੰ
ਤੇ ਪਰ ਇਹਦੀ ਨਾ ਮੈਂ ਕਹਿੰਦਾ ਕਿ ਜੇ ਆਪਾਂ ਇਹਦੇ ਰਿਜ਼ਲਟਾਂ ਕੰਨੀ ਨਿਗਾਹ ਮਾਰਾਂਗੇ, ਪੇਸ਼ੈਂਟ ਆਪ ਖੁਦ ਕਹਿੰਦਾ ਕਿ ਮੈਨੂੰ ਇਹ ਨਾ ਵੀ ਜੋ ਅਸੀਂ ਦੱਸਦੇ ਹਾਂ ਉਹਨਾਂ ਨੂੰ ਕਿ ਤੇਰੇ ਆ ਥੋੜ੍ਹਾ ਜਿਹਾ ਹੈਗੀ ਤਕਲੀਫ, ਤੇਰਾ ਸਿਰ ਭਾਰਾ ਹੈਗਾ ਗਾ।
ਅੱਛਾ ਜੀ।
ਜਦੋਂ ਬ੍ਰੇਨ ਦੀ ਸਪਲਾਈ ਖੂਨ ਦੀ ਘੱਟ ਜਾਂਦੀ ਹੈ ਥੋੜ੍ਹੀ ਜਿਹੀ, ਦਿਖਾ ਰਹੀ ਮਸ਼ੀਨ, ਅਸੀਂ ਉਹਨੂੰ ਕਹਿੰਦੇ ਹਾਂ ਕਿ ਤੇਰਾ ਸਿਰ ਭਾਰਾ ਰਹਿੰਦਾ ਹੈ।
ਜੀ ਜੀ ਜੀ।
ਮਰੀਜ਼ ਜਦੋਂ ਜੱਸ ਕਹਿੰਦਾ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਆਪਾਂ ਕੋਈ ਨਾ ਕੋਈ ਗਾਈਡ ਕਰ ਰਹੇ ਹਾਂ। ਪਰ ਕਈ ਵਾਰ ਆਪਾਂ ਸਿਰਫ ਦਰਦ ਵਾਲੀ ਗੋਲੀ ਖਾ ਕੇ ਆਪਾਂ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਨਾਲ ਇੱਕ ਐਕਸਰਸਾਈਜ਼ ਦੱਸ ਦਿੰਦੇ ਹਾਂ ਉਹਨਾਂ ਨੂੰ, ਉਹਦੇ ਨਾਲ ਬਹੁਤ ਫਰਕ ਪੈਂਦਾ ਹੈਗਾ ਮਰੀਜ਼ ਨੂੰ।
ਜੀ ਜੀ ਜੀ।
ਤਾਂ ਕਰਕੇ ਕਈ ਨਿੱਕੀਆਂ ਨਿੱਕੀਆਂ ਮੋਟੀਆਂ ਬਿਮਾਰੀਆਂ ਹੁੰਦੀਆਂ ਜਿਹੜੀ ਆਪਾਂ ਜੇ ਆਪਾਂ ਨੂੰ ਥੋੜ੍ਹਾ ਜਿਹਾ ਇੱਥੇ ਆਪਾਂ ਤੁਸੀਂ ਆ ਕੇ ਸਾਡੇ ਕੋਲ ਚੈੱਕ ਕਰਾਓਗੇ ਤੇ ਕੋਈ ਅਰਜ ਨਹੀਂ, ਅਸੀਂ ਤੁਹਾਨੂੰ ਜਿਵੇਂ ਸੇਵਾਵਾਂ ਤੁਸੀਂ ਚਾਹੋਗੇ।
ਹੂੰ ਹੂੰ ਇਹਦਾ ਰਿਜ਼ਲਟ ਕਿਸ ਤਰ੍ਹਾਂ ਦਾ ਜਿਵੇਂ ਨਿਕਲਦਾ ਜੀ ਰਿਪੋਰਟ ਦਾ?
ਨਹੀਂ, ਰਿਪੋਰਟ ਦਾ ਰਿਜ਼ਲਟ ਵੀਰ ਜੀ ਜੀ ਸਾਹਿਬ
ਨਹੀਂ, ਮਤਲਬ ਜਿਸ ਤਰ੍ਹਾਂ ਪਹਿਲਾਂ ਜਿਵੇਂ ਖੂਨ ਟੈਸਟ ਕਰਾ ਕੇ ਆਪਾਂ ਪਤਾ ਕਰਦੇ ਹੁੰਦੇ ਸੀ ਵੀ ਸਰੀਰ ਦੇ ਕਿੰਨੀ ਕਿਸ ਤਰ੍ਹਾਂ ਦੀ ਤੁਹਾਡੀ ਬੀਪੀ ਕਿੰਨੀ ਕੁ ਹੈ ਜਾਂ ਮਤਲਬ ਸ਼ੂਗਰ ਦਾ ਬਾਰੇ ਦੱਸਦੀ ਹੁੰਦੀ ਸੀ ਮਸ਼ੀਨਾਂ ਵੀ ਕਿੰਨੀ ਸ਼ੂਗਰ ਵਧੀ ਹੈ ਘਟੀ ਹੈ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਰਿਪੋਰਟ ਇਹਦੀ ਪੇਸ਼ ਹੁੰਦੀ ਹੈ ਜੀ?
ਨਹੀਂ, ਇਹ ਨਹੀਂ ਇਸ ਤਰ੍ਹਾਂ ਨਾ ਇਹ ਸਿਰਫ ਇਹ ਆਪਾਂ ਨੂੰ ਖੂਨ 'ਚ ਦੱਸ ਦਿੰਦੀ ਹੈ ਕਿ ਇਸ ਟਾਈਮ ਬਲੱਡ ਜਿਹਦੇ ਸ਼ੂਗਰ ਹੈਗੀ ਹੈ, ਇਹਦੇ ਯੂਰਿਨ 'ਚ ਸ਼ੂਗਰ ਹੈਗੀ ਹੈ।
ਅੱਛਾ ਜੀ।
ਪਰ ਇਹ ਆਪਾਂ ਉਸ ਤਰ੍ਹਾਂ ਦੀ ਆਪਾਂ ਜੇ ਖੂਨ ਕੱਢ ਕੇ ਟੈਸਟ ਕਰਦੇ ਨੇ, ਜੇ ਆਪਾਂ ਉਹਦੇ ਨਾਲ ਕੰਪੇਅਰ ਕਰਨਾ ਚਾਹਾਂਗੇ, ਨਹੀਂ ਫੇਰ ਨਹੀਂ ਹੋਣਾ ਕੰਪੇਅਰ ਐਵੇਂ।
ਅੱਛਾ ਜੀ। ਅੱਛਾ ਜੀ।
ਪਰ ਜਿਹੜੀ
ਮਤਲਬ ਇਹ ਮੋਟਾ ਮੋਟਾ ਐ ਵੀ ਸਰੀਰ 'ਚ ਕੋਈ ਬਿਮਾਰੀ ਆ ਉਹਦੇ ਬਾਰੇ ਦੱਸ ਦਿੰਦੀ ਹੈ ਵੀ ਹਾਂ ਤੁਹਾਡੇ ਇਸ ਚੀਜ਼ ਦੀ ਪ੍ਰੋਬਲਮ ਤੁਹਾਨੂੰ ਆ ਸਕਦੀ ਹੈ।
ਆ ਸਕਦੇ ਔਰ ਹਾਂ, ਬਾਕੀ ਹੁਣ ਤਾਂ ਤੇਂਦਰ ਸਾਹਿਬ ਜੀ ਆਪਣੇ ਖਾਲਸਾ ਜੀ ਐਡਵੋਕੇਟ ਤੇ ਜੀ ਖਾਲਸਾ ਜੀ ਦਾ ਅਸੀਂ ਟੈਸਟ ਕਰਨ ਲੱਗੇ ਹਾਂ ਤੇ ਉਹ ਜੀ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਸ ਤਰ੍ਹਾਂ ਪਤਾ ਲੱਗ ਜਾਂਦਾ ਹੈਗਾ।
ਹੂੰ ਹੂੰ ਜਾਂ ਆ ਰਹੀ ਹੈ ਤੁਹਾਨੂੰ। ਹਾਂ ਜੀ ਜੀ ਜੀ। ਹੂੰ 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 ਜੀ ਹਾਂਜੀ ਜੀ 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 ਜੀ।
ਮਸ਼ੀਨ ਕੰਪਲੀਟ ਹੋ ਗਿਆ ਟੈਸਟ, ਟੈਸਟਿੰਗ ਕੰਪਲੀਟ।
ਹਾਂ, ਓਕੇ, ਟੈਸਟਿੰਗ complete ਹੋ ਗਈ, ਇਹਨੂੰ ਓਕੇ ਕਰਾਂਗੇ ਆਪਾਂ।
ਆ ਰੱਖਦੀ ਹੁਣ।
ਦੋਸਤੋ, ਇਹਨਾਂ ਦੀ ਜਿਹੜੀ ਟੈਸਟ ਹੈ ਉਹ 6 ਮਿੰਟਾਂ ਦੇ ਵਿੱਚ ਕੰਪਲੀਟ ਹੋ ਗਈ ਹੈ ਤੇ 6 ਮਿੰਟਾਂ ਤੋਂ ਬਾਅਦ ਰਿਪੋਰਟ ਇਹਨਾਂ ਦੀ ਨਿਕਲ ਚੁੱਕੀ ਹੈ ਜਿਹੜੀ ਸੇਵ ਕੀਤੀ ਜਾ ਰਹੀ ਹੈ।
ਹਾਂ, ਰੱਖ ਰੱਖ
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਮੈਡੀਕਲ
ਚੱਲ ਰਿਪੋਰਟ ਹੁਣ ਲਾਈਵ ਨਹੀਂ ਦਿਖਾਈ ਦਿੰਦੀ ਯਾਰ।
ਖਾਲਸਾ ਜੀ, ਕੋਈ ਗੱਲ ਨਹੀਂ, ਰਿਪੋਰਟ ਅਸੀਂ ਲਾਈਵ ਨਹੀਂ ਦਿਖਾਵਾਂਗੇ, ਪਰ ਮੋਟਾ ਮੋਟਾ ਅਸੀਂ ਜਾਣਕਾਰੀ ਦੇ ਦਈਏ ਜਿਹੜੇ ਵੀ ਦੇਖ ਰਹੇ ਨੇ ਸਾਡੇ।
ਆ ਕਿਹੜੇ ਕਿਹੜੇ ਹੁੰਦੇ ਆ ਉਹ ਆਪਾਂ ਹੁਣ ਦੱਸ ਦੇਣਗੇ ਇਹਦੇ ਵਿੱਚ
ਹਾਂ,
ਆ ਦੱਸ ਦੇਣਗੇ ਜੀ ਸਾਹਿਬ।
ਕੀ ਕੀ ਚੀਜ਼ਾਂ ਹੁੰਦੀਆਂ।
ਆ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਸਾਰੀ ਰਿਪੋਰਟ, ਇਹਨਾਂ ਦੀ ਸਾਰੀ ਰਿਪੋਰਟ ਆ ਗਈ ਹੈ। ਅਸੀਂ ਰਿਪੋਰਟ ਨਹੀਂ ਦਿਖਾਵਾਂਗੇ, ਪਰ ਤੁਹਾਨੂੰ ਦੱਸ ਦਿੰਦੇ ਹਾਂ ਵੀ ਪੂਰੇ ਸਰੀਰ ਦੇ ਜਿੰਨੇ ਵੀ ਟੈਸਟ ਹੁੰਦੇ ਆ, ਸਾਰੀ test ਦੇ ਜਿਹੜੇ ਰਿਪੋਰਟ ਜਿਹੜੇ ਹੈ ਆ ਗਏ ਨੇ।
ਇਹ ਲੀਵਰ ਫੰਕਸ਼ਨ ਹੈ, kidney function, lung function, brain nerve, bone disease, bone mineral, blood sugar.
Khalsa ਜੀ, ਤੁਸੀਂ ਟੈਸਟ ਕਰਵਾਇਆ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ, ਕੀ ਕਹਿਣਾ ਚਾਹੋਗੇ ਜੀ?
ਵਧੀਆ ਹੈ, ਜਾਪਾਨੀ ਟੈਕਨੀਕ ਨਾਲ ਇਹ ਰਾਜਾ ਜੀ ਨੇ Richcaring ਵੱਲੋਂ ਇਹ ਮਸ਼ੀਨ ਲਿਆਂਦੀ ਹੈ।
ਹੂੰ ਹੂੰ
ਤੇ ਚਲੋ ਐਕਸਪੈਰੀਮੈਂਟ ਅੱਜ ਮੈਂ ਕਰਾਇਆ, ਮੈਂ ਕਿਹਾ ਚਲੋ ਮੈਂ ਵੀ ਆਪਾਂ ਕਰਾ ਕੇ ਦੇਖਦੇ ਹਾਂ।
ਹੂੰ ਹੂੰ
ਵੱਡੇ ਭਾਈ ਹੈ ਤੇ ਸੇਵਾਵਾਂ ਆਪਾਂ ਨੂੰ ਦਿੰਦੇ ਹੀ ਰਹਿੰਦੇ ਆ।
ਹੂੰ ਹੂੰ
ਤੇ ਜਾਪਾਨੀ ਟੈਕਨੀਕ ਨਾਲ ਇਹ ਮਸ਼ੀਨ ਲਿਆਂਦੀ ਹੈ ਤੇ ਆਹ ਸਾਰੀ ਰਿਪੋਰਟ ਇਹਨਾਂ ਨੇ ਕੱਢ ਰੱਖੀ ਹੈ ਤੇ ਚਲੋ ਦੇਖਦੇ ਹਾਂ ਕੀ ਵਾਧਾ ਹੈ ਘਾਟਾ ਹੈ, ਬਾਕੀ ਦੱਸਣਗੇ। ਤੇ ਵਧੀਆ ਟੈਕਨੀਕ ਹੈ, ਸਾਰੇ ਲੋਕਾਂ ਨੂੰ ਲਾਹਾ ਲੈਣਾ ਚਾਹੀਦਾ, ਮਿਲਣਾ ਚਾਹੀਦਾ।
ਠੀਕ।
ਜਿਵੇਂ ਇਹਨਾਂ ਨੇ ਦੱਸਿਆ ਵੀ ਹਰ ਸ਼ੁੱਕਰਵਾਰ ਅਬੋਹਰ ਸੀਤੋ ਰੋਡ ਇਹਨਾਂ ਦਾ ਮੈਡੀਕਲ ਹੈ ਤੇ ਇੱਥੇ ਸੇਵਾਵਾਂ ਦਿੰਦੇ ਆ। ਬਾਕੀ ਦਿਨ ਇਹ ਸੀਤੋ ਗੁੰਨੋ, ਰਾਜਸਥਾਨ ਤੇ ਹੋਰ ਆਸੇ-ਪਾਸੇ ਵੀ ਜਾਣਕਾਰੀ ਇਹਨਾਂ ਨੇ ਦੱਸੀ ਹੈ ਵੀ ਕਿੱਥੇ ਕਿੱਥੇ ਸੇਵਾਵਾਂ ਦਿੰਦੇ ਆ। ਜਿਹੜੇ ਵੀ ਨੀਡੀ ਪਰਸਨ ਹੈ, ਆਪਦੇ ਪੂਰੀ ਬੋਡੀ ਦੇ ਟੈਸਟ ਕਰਾਉਣਾ ਚਾਹੁੰਦੇ ਆ, ਜ਼ਰੂਰ ਸੇਵਾਵਾਂ ਲੈਣ ਤੇ ਇਹਨਾਂ ਤੋਂ ਨਾਲ ਜਾਣਕਾਰੀ ਮਿਲਦੀ ਹੈ, ਅਲਰਟ ਹੋ ਜਾਂਦਾ ਬੰਦਾ, ਹਾਂ ਵੀ ਕੋਈ ਸਰੀਰ 'ਚ ਕੀ ਬਿਮਾਰੀ ਹੈ ਜਾਂ
301 ਮਿੰਟ।
ਹਾਂ ਜੀ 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 ਹੂੰ ਹੂੰ
ਹੋਣ ਵਾਲੀ ਹੈ, ਉਸ ਸੰਬੰਧੀ ਜਾਣਕਾਰੀ ਦਿੰਦੇ ਆ। ਤੇ ਬਹੁਤ ਵਧੀਆ ਮਸ਼ੀਨ ਹੈ ਜਾਪਾਨੀ ਟੈਕਨੀਕ ਦਾ। ਚਲੋ ਸਾਰਿਆਂ ਨੂੰ ਲਾਹਾ ਲੈਣਾ ਚਾਹੀਦਾ। ਵੈਸੇ ਵੱਡੇ ਵੱਡੇ ਟੈਸਟ ਕਾਫੀ ਮਹਿੰਗੇ ਹੁੰਦੇ ਆ, ਇਹ ਨੋਮੀਨਲ ਚਾਰਜ ਇਹਨਾਂ ਨੇ ਰੱਖੇ ਹੋਏ ਆ ਤੇ ਜ਼ਰੂਰ ਲਾਹਾ ਲੈਣ ਲੋੜਵੰਦ ਲੋਕ।
ਜੀ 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 ਠੀਕ ਠੀਕ ਹੈ ਜੀ। ਦੋਸਤੋ, ਤੁਹਾਨੂੰ ਫਿਰ ਅਸੀਂ ਇਹਨਾਂ ਦਾ ਐਡਰੈਸ ਦੱਸ ਦਈਏ ਵੀ ਇਹ ਸੀਤੋ ਰੋਡ ਤੇ ਲੂਣਾ ਨਰਸਿੰਗ ਹੋਮ ਦੇ ਬਿਲਕੁਲ ਸਾਹਮਣੇ ਜਿਹੜੀ ਗੁਰੂ ਨਾਨਕ ਮੈਡੀਕਲ ਹੈਗੀ ਹੈ, ਉੱਥੇ ਟੈਸਟ ਕੀਤੇ ਜਾਂਦੇ ਨੇ ਮਸ਼ੀਨ। ਪਰ ਇਹਨਾਂ ਦਾ ਇਹ ਸਸਤਾ ਰੇਟ ਇਹਨਾਂ ਨੇ ਤਾਂ ਹੀ ਰੱਖਿਆ ਹੈ ਕਿਉਂਕਿ ਇਹ Richcaring ਇਹਨਾਂ ਕੋਲੇ ਜਿਹੜੀ ਹੈ ਸੈਂਟਰ ਹੈਗਾ, ਇਹਨਾਂ ਦਾ ਮਿਸ਼ਨ ਇੱਕੋ ਹੀ ਹੈ ਵੀ ਬਿਮਾਰੀ ਮੁਕਤ ਸਮਾਜ ਹੋਵੇ। ਇਸ ਕਰਕੇ ਇਹਨਾਂ ਨੇ ਮਤਲਬ ਇਹ ਮਸ਼ੀਨ ਜਿਹੜੀ ਲਿਆਂਦੀ ਹੈ ਜਿਹਦੀ ਬਹੁਤ ਹੀ ਘੱਟ ਰੇਟ ਲਿਖੇ ਹੋਏ, ਕਿਉਂਕਿ ਜਿਹੜੇ ਮਹਿੰਗੇ ਆਪਾਂ ਟੈਸਟ ਨਹੀਂ ਕਰਾ ਸਕਦੇ ਪੈਸੇ ਦੇ ਕੇ, ਉੱਥੇ ਇਹਨਾਂ ਨੇ ਇਹ ਮਸ਼ੀਨ ਲਿਆਂਦੀ ਹੈ ਜਿਹਨੂੰ ਵੀ ਉਹ ਆਪਦੀਆਂ ਜਿਹੜੀਆਂ ਪਹਿਲੀ ਸਟੇਜ 'ਤੇ ਆਪਾਂ ਨੂੰ ਪਤਾ ਲੱਗ ਸਕਦਾ ਵੀ ਆਪਣੇ ਹਾਰਟ ਦੀ ਦਿੱਕਤ ਹੈ, ਆਪਣੇ ਸ਼ੂਗਰ ਦੀ ਦਿੱਕਤ ਹੈ, ਆਪਾਂ ਨੂੰ BP ਦੀ ਦਿੱਕਤ ਹੈ, ਉਹ ਦਿੱਕਤ ਬਾਰੇ ਇਹ ਮਸ਼ੀਨ ਜਿਹੜੀ ਦੱਸਦੀ ਹੈ। ਅਤੇ ਜਿਹੜੇ ਵੀ ਲੋਕ ਆ ਕੇ ਆਪਣਾ ਟੈਸਟ ਕਰਾਉਣਾ ਚਾਹੁੰਦੇ ਹੈ, ਇਹ ਹਰ ਸ਼ੁੱਕਰਵਾਰ ਸਵੇਰੇ 9 ਤੋਂ ਸ਼ਾਮ ਜਿਹੜੀ 8 ਵਜੇ ਤੱਕ ਇਹ ਮਸ਼ੀਨ ਇੱਥੇ ਇਹਨਾਂ ਕੋਲ ਹੁੰਦੀ ਹੈ, ਸੀਤੋ ਰੋਡ ਅਬੋਹਰ ਲੂਣਾ ਨਰਸਿੰਗ ਹੋਮ ਦੇ ਬਿਲਕੁਲ ਸਾਹਮਣੇ। ਇਸ ਕਰਕੇ ਜਿਹੜੇ ਵੀ ਲੋਕ ਇਸ ਦਾ ਲਾਹਾ ਲੈਣਾ ਚਾਹੁੰਦੇ ਆ, ਸ਼ੁੱਕਰਵਾਰ ਨੂੰ 9 ਵਜੇ ਤੋਂ ਲੈ ਕੇ ਸ਼ਾਮ ਨੂੰ ਜਿਹੜੇ ਹੈ 8 ਵਜੇ ਤੱਕ ਇੱਥੇ ਪਹੁੰਚ ਸਕਦੇ ਹੈ। ਅਤੇ ਬਹੁਤ ਹੀ ਘੱਟ ਰੇਟ ਇਹਨਾਂ ਨੇ ਰੱਖਿਆ ਹੈ, ਸਿਰਫ 50 ਰੁਪਏ ਦੀ ਫੀਸ ਹੈਗੀ ਹੈ। ਅਤੇ ਵੈਸੇ ਤਾਂ ਇਹਦੇ ਟੈਸਟ ਬਹੁਤ ਮਹਿੰਗੇ ਹੈ, ਗੰਗਾ ਨਗਰ ਇਹਦੇ ਟੈਸਟ ਹੁੰਦੇ ਆ ਬੜੇ ਮਹਿੰਗੇ ਨੇ, ਪਰ ਜਿੱਥੇ ਤੁਹਾਨੂੰ ਪਤਾ ਇਹਨਾਂ ਨੇ ਦੱਸਿਆ ਸੀ ਵੀ 1500 1500 ਰੁਪਏ ਇਸ ਟੈਸਟ ਦੇ ਲੈਂਦੇ ਨੇ, ਪਰ ਇਹਨਾਂ ਦਾ Richcaring company ਵੱਲੋਂ ਇਹ ਜਿਹੜੇ ਟੈਸਟ ਹੈ ਜਿਹੜੇ ਕੀਤੇ ਜਾਂਦੇ ਨੇ, ਜਿਹੜੇ ਕਿ ਬਹੁਤ ਹੀ ਘੱਟ 50 ਰੁਪਏ ਇਹਨਾਂ ਨੇ ਫੀਸ ਇੱਥੇ ਰੱਖੀ ਹੋਈ ਹੈ। ਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਜ਼ਰੂਰਤਮੰਦ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਅਤੇ ਜਿਹੜੇ ਕਿ ਲੋਕ ਹੈ ਇਹਦਾ ਜਿਹੜਾ ਲਾਹਾ ਲੈ ਸਕਣ। ਧੰਨਵਾਦ ਦੋਸਤੋ, ਸ਼ੁਕਰੀਆ।